ਇਹਨਾਂ ਨੇ ਇੱਕ ਮਰਡਰ ਟਰੇਸ ਮਰਡਰ ਕੇਸ ਇੱਕ ਟਰੇਸ ਕੀਤਾ ਹੈ, ਜਿਹੜਾ ਕਿ ਐਫ ਆਈ ਆਰ ਨੰਬਰ ਅਠਤਾਲੀ ਹੈ, ਡੇਟਡ ਤੇਰਾਂ ਚਾਰ ਦੋ ਹਜ਼ਾਰ ਪੱਚੀ, ਅੰਡਰ ਸੈਕਸ਼ਨ ਇੱਕ ਸੌ ਤਿੰਨ ਇੱਕ, ਇਕਾਹਠ ਦੋ, ਤਿੰਨ ਸੌ ਦੋ ਸੌ ਤਰਵੰਜਾ ਅੱਠ, ਇੱਕ ਸੌ ਨੱਬੇ, ਇਕਾਨਵੇਂ ਤਿੰਨ ਬੀ ਐਨ ਐਸ ਤੇ ਆਰਮਜ਼ ਐਕਟ ਤਹਿਤ। ਇਹਦੇ 'ਚ ਲੋਕਲ ਪੁਲਿਸ ਨੇ ਤਿੰਨ ਬੰਦੇ ਅਰੈਸਟ ਕੀਤੇ ਹੈ, ਅਮਰਪ੍ਰੀਤ ਸਿੰਘ ਅਲਾਇਸ ਬਬਲੂ, ਆਕਾਸ਼ਦੀਪ ਸਿੰਘ ਅਲਾਇਸ ਕੱਸੀ ਤੇ ਸ਼ੇਰਾ ਸਨ of ਜਨਕ ਰਾਜ। ਇਹਨਾਂ ਨੇ ਬੇਸਿਕਲੀ ਬਾਰਾਂ ਤਰੀਕ ਬਾਰਾਂ ਅਪ੍ਰੈਲ ਦੋ ਹਜ਼ਾਰ ਪੱਚੀ ਨੂੰ ਇੱਕ ਮਰਡਰ ਕੀਤਾ ਸੀਗਾ ਰਾਤ ਦੇ ਗਿਆਰਾਂ ਵਜੇ ਲਾਗੇ ਤਾਗੇ। ਉਹ ਡਿਸੀਜ਼ਡ ਦਾ ਨਾਮ ਹੈ ਅਰਨਵ ਸਿੰਘ ਅਲਾਇਸ ਲਵ। ਇਹ ਬੇਸਿਕਲੀ ਜਿਹੜਾ ਲਵ ਹੈ, ਉਹਦਾ ਤੇ ਹਰਸ਼ਵੀਰ ਦਾ ਤਕਰੀਬਨ ਇੱਕ ਅਪ੍ਰੈਲ ਦੇ ਲਾਗੇ ਤਾਗੇ ਝਗੜਾ ਹੋਇਆ ਸੀ ਤੇ ਹਰਸ਼ਪ੍ਰੀਤ ਨੇ ਆਪਣੇ ਚਾਚੇ ਨੂੰ, ਬਬਲੂ ਨੂੰ ਇਸ ਝਗੜੇ ਬਾਰੇ ਦੱਸਿਆ ਤੇ ਜਿਹੜਾ ਬਬਲੂ ਹੈ ਉਹਨੇ ਆਪਣੇ ਯਾਰ ਦੋਸਤ ਇਕੱਠੇ ਕੀਤੇ, ਉਹਦੇ ਮਗਰ ਲੱਗਿਆ ਜਿਹੜਾ ਡਿਸੀਜ਼ਡ ਹੈ ਲਵ। ਤੇ ਜਦੋਂ ਉਹਦੇ ਮਗਰ ਲੱਗਿਆ, ਇਹਨਾਂ ਨੇ ਬਾਰਾਂ ਤਰੀਕ ਨੂੰ ਰੈਕੀ ਰੁਕੀ ਕੀਤੀ ਪ੍ਰੋਪਰ ਤੇ ਜਦੋਂ ਰੈਕੀ ਕਰਨ ਤੋਂ ਬਾਅਦ ਦਿਨੇ ਇਹਨਾਂ ਨੇ ਰੈਕੀ ਕੀਤੀ ਤੇ ਰਾਤੀ ਗਿਆਰਾਂ ਵਜੇ ਇਹਨੂੰ ਲਵ ਨੂੰ ਇਹਨਾਂ ਨੇ ਗੋਲੀਆਂ ਮਾਰ ਕੇ ਇਹਦਾ ਕਤਲ ਕਰਤਾ। ਤੇ ਜਿਵੇਂ ਹੀ ਲੋਕਲ ਪੁਲਿਸ ਨੂੰ ਪਤਾ ਚੱਲਿਆ ਤੇ ਸ਼੍ਰੀ ਰਿਸ਼ਭ ਭੋਲਾ ਜੀ ਨੇ ਟੀਮਸ ਬਣਾਈ ਤੇ ਵੱਖ ਵੱਖ ਥਾਵਾਂ ਤੇ ਭੇਜੀਆਂ ਤੇ ਉਹਦੇ ਵਿੱਚ ਸਾਨੂੰ ਆਪਣਾ ਮਰਡਰ ਤਿੰਨ ਦੋਸ਼ੀ ਅਸੀਂ ਅਰੈਸਟ ਕੀਤੇ ਹੈ। ਤੇ ਜਿਹੜੇ ਇਹ ਤਿੰਨ ਦੋਸ਼ੀ ਨੇ, ਇਹ ਬੇਸਿਕਲੀ ਇਹ ਆਪਸ ਵਿੱਚ ਇੱਕ ਦੂਸਰੇ ਨੂੰ ਜਾਣਨ ਵਾਲੇ ਹੈਗੇ ਹੈ। ਤੇ ਜਿਹੜਾ ਕੱਸੀ ਹੈ, ਇਹਦੇ ਕੋਲੋਂ ਸਾਨੂੰ ਮੋਟਰਸਾਈਕਲ ਮਿਲਿਆ ਤੇ ਜਿਹੜਾ ਸ਼ੇਰਾ ਹੈ, ਇਹਦੇ ਕੋਲੋਂ ਸਾਨੂੰ ਇੱਕ ਪੁਆਇੰਟ ਤੀਹ ਬੋਰ ਦੀ ਪਿਸਟਲ ਦੀ ਰਿਕਵਰੀ ਹੋਈ ਹੈ, ਜਿਹੜੀ ਕਿ ਨਾਨ ਲਾਇਸੈਂਸਡ ਹੈ ਤੇ ਦੇਸੀ ਪਿਸਟਲ ਹੈ।
ਇਹਨਾਂ ਇਹਨਾਂ ਦੀ ਸਰ ਉਮਰ ਤੇ ਪਹਿਲਾਂ ਦਾ ਕੀ ਪਹਿਲਾਂ ਪਰਚੇ ਕੋਈ?
ਉਮਰ ਇਹਨਾਂ ਦੀ ਬੇਸਿਕਲੀ ਸਤਾਈ ਅਠਾਈ ਸਾਲ ਦੇ ਲਾਗੇ ਤਾਗੇ ਉਮਰ ਹੈਗੀ ਹੈ। ਤੇ ਜਿਹੜੇ ਅਕਿਊਜ਼ ਨੇ, ਇਹਨਾਂ ਤੇ ਕੋਈ ਪਰਚਾ ਨਹੀਂ ਹੈਗਾ। ਜਿਹੜਾ ਡਿਸੀਜ਼ਡ ਹੈ, ਉਹਦੇ ਤੇ ਕੋਈ ਸਨੈਚਿੰਗ ਦੇ ਪਰਚੇ ਤੇ ਇਹਦੇ ਆਪਣਾ ਤਿੰਨ ਸੌ ਸੱਤ ਦਾ ਵੀ ਪਰਚਾ ਦੋ ਹਜ਼ਾਰ ਉੱਨੀ ਦਾ ਚੱਲ ਰਿਹਾ ਸੀਗਾ। ਤੇ ਇਹਨਾਂ ਦੀ ਮਾੜੀ ਮੋਟੀ ਲਾਗ ਡਾਟ ਆਪਸ ਵਿੱਚ ਸੀਗੀ, ਪਰ ਜਦੋਂ ਹਰਸ਼ਵੀਰ ਨਾਲ ਲੜਾਈ ਹੋਈ ਇਹਦੀ ਅਰਨਵ ਦੀ, ਉਸ ਤੋਂ ਬਾਅਦ ਥੋੜ੍ਹੇ ਜ਼ਿਆਦਾ ਐਕਟੀਵੇਟ ਹੋ ਗਏ ਬਬਲੂ ਹੋਣੀ ਤੇ ਇਹਨਾਂ ਨੇ ਅਟੈਕ ਕੀਤਾ ਤੇ ਗੋਲੀ ਮਾਰ ਕੇ ਇਹਦਾ ਕਤਲ ਕੀਤਾ। ਤੇ ਹੋਰ ਵੀ ਛੇ ਸੱਤ ਲੋਕ ਹੈਗੇ ਆ ਜਿਹਨੇ ਪਨਾਹ ਵੀ ਦਿੱਤੀ ਹੈ ਤੇ ਬਾਕੀ ਵੀ ਛੇ ਲੋਕ ਹੈਗੇ ਆ ਜਿਹੜੇ ਹੋਰ ਵੀ ਇਨਵੋਲਵ ਸੀਗੇ। ਤੇ ਜਿਵੇਂ ਹੀ ਸਾਨੂੰ ਅਸੀਂ ਉਹਨਾਂ ਲਈ ਵੀ ਉਹਨਾਂ ਨੂੰ ਫੜਨ ਲਈ ਵੀ ਟੀਮਸ ਟੂਮਸ ਬਣਾਈਆਂ ਤੇ ਜਿਵੇਂ ਹੀ ਪਤਾ ਚੱਲੂਗਾ ਉਵੇਂ ਹੀ ਅਸੀਂ, ਜਿਵੇਂ ਫੜੇ ਜਾਣਗੇ ਉਵੇਂ ਹੀ ਅਸੀਂ ਤੁਹਾਡੇ ਤੱਕ ਪਹੁੰਚਾਵਾਂਗੇ ਜੀ।
ਸਰ, ਮੇਜਰ ਕਾਰਨ ਕੀ ਰਿਹਾ, ਕਿਉਂਕਿ ਪੰਜ ਗੋਲੀਆਂ ਮਾਰੀਆਂ ਗਈਆਂ?
ਹਾਂਜੀ, ਇਹਨਾਂ ਦਾ ਕਾਰਨ ਇਹ ਲੜਾਈ ਸੀਗੀ ਜੀ, ਜਿਹੜੀ ਹਰਸ਼ਵੀਰ ਤੇ ਇਹਦੀ ਲਵ ਦੀ ਹੋਈ ਸੀਗੀ ਜੀ।
ਅ,
ਤੇ ਕੋਈ ਹੈਰੋਇਨ ਨੂੰ ਲੈ ਕੇ ਵੀ ਝਗੜਾ ਸੀ, ਚਿੱਟੇ ਦੀ ਅਹ, ਵਿਕਰੀ ਨੂੰ ਲੈ ਕੇ?
ਚਿੱਟੇ ਦਾ ਹਾਲੇ ਕੁਝ ਐਸਾ ਸਾਹਮਣੇ ਨਹੀਂ ਆਇਆ, ਪਰ ਇਹਨਾਂ ਦੀ ਲੜਾਈ ਝਗੜਾ ਵਿੱਚ ਵਿੱਚ ਮੇਨ ਲੜਾਈ ਆ ਸੀ, ਪਰ ਵਿੱਚ ਵਿੱਚ ਵੀ ਇਹਨਾਂ ਦੀ ਨੋਕ ਜੋਕ ਚੱਲਦੀ ਰਹਿੰਦੀ ਸੀਗੀ ਜੀ।
ਕਿਸ ਗੱਲ ਤੋਂ ਨੋਕ ਝੋਕ ਚੱਲਦੀ ਰਹਿੰਦੀ ਸੀ?
ਇਹਨਾਂ ਦੇ ਜਿਵੇਂ ਗਰੁੱਪਸ ਬਣੇ ਹੁੰਦੇ ਆ ਆਪਣਾ ਮਹੱਲੇ 'ਚ, ਪੰਜ ਸੱਤ ਜਣੇ ਇੱਕ ਇੱਕ ਗਰੁੱਪ ਇੱਕ ਬੰਦੇ ਦੇ ਪਾਸੇ ਹੁੰਦੇ, ਪੰਜ ਸੱਤ ਜਣੇ ਦੂਸਰੇ ਬੰਦੇ ਦੇ ਪਾਸੇ ਹੁੰਦੇ ਆ। ਐਵੇਂ ਮਾੜੀ ਮੋਟੀ ਲੜਾਈ ਜਿਵੇਂ ਗਲੀ ਮੁਹੱਲਿਆਂ 'ਚ ਚੱਲਦੀ ਹੈ, ਉਹਦੇ ਉਹ ਜ਼ਿਆਦਾ ਐਸਕੇਲੇਟ ਕਰ ਗਈ ਜੀ।
ਕਿੰਨੀਆਂ ਗੋਲੀਆਂ ਮਾਰੀਆਂ ਗਈਆਂ ਸੀ?
ਇਹ ਚਾਰ ਪੰਜ ਗੋਲੀਆਂ ਮਾਰੀ ਗਈਆਂ ਸੀ।
ਸਰ, ਕੰਮ ਕੀ ਕਰਦੇ ਹੈਗੇ ਸੀ, ਕੋਈ ਕੰਮ ਵਗੈਰਾ?
ਇਹ ਤਾਂ ਜਿਹੜਾ ਡਿਸੀਜ਼ਡ ਹੈ ਉਹ ਨਾਈ ਦੀ ਦੁਕਾਨ ਤੇ ਕੰਮ ਕਰਦਾ ਸੀ ਤੇ ਬਾਕੀ ਜਿਹੜੇ ਆ ਹੈਗੇ ਆ ਅਕਿਊਜ਼ ਨੇ, ਇਹ ਲੇਬਰ ਲੂਬਰ ਦਾ ਕੰਮ ਕਰਦੇ ਸੀ, ਪੇਂਟ ਲੇਬਰ ਦਾ ਕੰਮ ਕਰਦੇ ਸੀ।
ਹਾਂ, ਪੇਂਟ ਪੇਂਟ ਦਾ।
ਸਰ ਇਹ
ਕ੍ਰਿਮੀਨਲ ਬੈਕਗ੍ਰਾਉਂਡ ਹੈਗੀ ਸਰ ਇਹਨਾਂ ਦੀ ਕੋਈ?
ਹਾਂਜੀ, ਨਹੀਂ, ਇਹਨਾਂ ਦੇ ਪਰਚੇ ਕਿਸੇ ਦੇ ਨਹੀਂ ਹੈਗੇ, ਜਿਹੜਾ ਡਿਸੀਜ਼ਡ ਹੈ ਉਹ 'ਤੇ ਪਰਚੇ ਹੈਗੇ ਆ ਜੀ।
ਕ੍ਰਿਮੀਨਲ ਬੈਕਗ੍ਰਾਉਂਡ?
ਸਰ, ਉਹ ਕਹਿੰਦੇ ਕਿ ਕਿ ਕੋਈ ਇਲਾਕੇ ਦਾ ਹੋਰ ਗੈਂਗਸਟਰ ਹੈ, ਉਹਦੇ ਵਾਸਤੇ ਇਹ ਕੰਮ ਕਰਦੇ ਸੀ ਧੋਤਾ।
ਉਹ ਅਸੀਂ ਵੈਰੀਫਾਈ ਕਰ ਰਹੇ ਹਾਂ ਜੀ। ਅਸੀਂ ਇਹਨਾਂ ਦੇ ਰਿਮਾਂਡ ਵੀ ਲਿੱਤੇ ਹੋਏ ਆ ਤੇ ਅ, ਇਹਦਾ ਸ਼ੇਰੇ ਦਾ ਸਾਡੇ ਕੋਲ ਪੰਜ ਦਿਨ ਦਾ ਰਿਮਾਂਡ ਹੈਗਾ ਜੀ, ਕੱਸੀ ਦਾ ਚਾਰ ਦਿਨ ਦਾ ਤੇ ਬਬਲੂ ਦਾ ਅੱਠ ਦਿਨ ਦਾ ਜੀ।
ਤੇ ਸਰ, ਇਹਨਾਂ ਕੋਲ ਕੋਈ ਹੈਰੋਇਨ ਬਰਾਮਦ ਹੋਈ ਹੈ? ਕੋਈ ਇੱਦਾਂ ਦੀ ਗੱਲ ਵੀ ਸਾਹਮਣੇ ਆ ਰਹੀ ਕਿ ਮੌਕੇ ਤੇ ਹੈਰੋਇਨ ਵੀ ਬਰਾਮਦ ਕੀਤੀ ਗਈ ਸੀ।
ਮੌਕੇ ਤੇ ਹੀਰੋਇਨ ਦਾ ਤਾਂ ਕੋਈ ਐਸ ਐਸਐਸ ਨਹੀਂ,
ਉਹ ਉਹ ਹੈਗਾ ਸੀ ਪਰ ਉਹ ਵੈਰੀਫਾਈ ਬਸ ਭੇਜਾਂਗੇ ਫੋਰੈਂਸਿਕ।
ਪਰ ਉਹ ਫੋਰੈਂਸਿਕ ਲਈ ਭੇਜਾਂਗੇ, ਕੋਈ ਐਸ ਸੱਚ ਕੁਝ ਸਾਹਮਣੇ ਨਹੀਂ ਆਇਆ ਜੀ।
ਸਰ, ਕੁਝ ਪਤਾ ਲੱਗਾ ਕਿ ਜਿਹੜੀ ਪਿਸਟਲ ਜਾਂ ਗਨ ਇਹਨਾਂ ਨੇ ਯੂਜ਼ ਕੀਤੀ ਹੈ, ਉਹ ਕਿਹਦੇ ਕੋਲੋਂ ਲਿੱਤੀ ਹੋਈਆਂ ਵਾ?
ਉਹ ਹਲੇ ਅਸੀਂ ਵੈਰੀਫਾਈ ਕਰ ਰਹੇ ਹਾਂ ਜੀ, ਉਹ ਦੇਸੀ ਹੈਗੀ ਹੈ, ਅਨਲਾਇਸੈਂਸਡ ਹੈ ਤੇ ਉਹ ਅਸੀਂ ਹਾਲੇ ਵੈਰੀਫਾਈ ਕਰ ਰਹੇ
ਪਰ ਸਰ, ਐਡੀ ਕਿਹੜੀ ਨੋਕ ਝੋਕ ਹੋ ਗਈ ਜਿਸ ਕਰਕੇ ਇਹ ਇੰਨਾ ਵੱਡਾ?
ਹਾਂ। ਉਹ ਤਾਂ ਅਕਿਊਜ਼ਡ ਹੀ ਦੱਸ ਸਕਦੇ ਆ ਜੀ।
ਤੇ ਹੋਰ ਇਹਨਾਂ ਕੋਲ ਕੋਈ ਬ- ਬਰਾਮਦਗੀ?
ਹਾਲੇ ਅਸੀਂ ਜਿਹੜੇ ਹੋਰ ਅਕਿਊਜ਼ਡ ਹੈਗੇ ਆ ਛੇ ਸੱਤ, ਉਹਨਾਂ ਨੂੰ ਫੜਨ ਲਈ ਅਸੀਂ ਟੀਮਸ ਬਣਾਈਆਂ ਤੇ ਜਿਵੇਂ ਹੀ ਅ, ਫੜੇ ਜਾਣਗੇ ਅਸੀਂ ਤੁਹਾਡੇ ਤੱਕ ਪਹੁੰਚਾਵਾਂਗੇ ਜੀ ਕਿ ਕੀ ਰੀਜ਼ਨ ਸੀਗਾ।
ਪਰ।